ਮਿੰਟੂ ਜੀ, ਇੱਕ ਗੱਲ ਨਾ ਕਾਫੀ ਸਮਾਂ ਪਹਿਲਾਂ ਤੁਸੀਂ ਕਹੀ ਸੀ, ਮੈਨੂੰ ਚੇਤੇ ਆ, ਵੀ ਮਰਦਮਸ਼ੁਮਾਰੀ ਵਾਲਾ ਭਾਵੇਂ ਮਸਲਾ ਹੋਵੇ ਤੇ ਭਾਵੇਂ ਵੋਟਰ ਸੂਚੀ ਵਾਲਾ, ਜਦੋਂ ਕੋਈ ਵੋਟਾਂ ਹੋਣ ਤੇ ਭਾਜਪਾ ਨੂੰ ਲੱਗਦਾ ਹੋਵੇ ਕਿ ਸਾਡੇ ਹੱਕ ਦੇ ਵਿੱਚ ਇਹ ਚੀਜ਼ ਭੁਗਤ ਸਕਦੀ ਹੈ, ਤੇ ਉਦੋਂ ਕੁਝ ਬਦਲਾਅ ਵੀ ਹੁੰਦੇ ਆ। ਜਿਵੇਂ ਹੁਣ ਬਿਹਾਰ ਦੇ ਵਿੱਚ ਚੱਲ ਰਿਹਾ, ਬੰਗਾਲ ਦੇ ਵਿੱਚ ਚੱਲਿਆ, ਇਹ ਆਉਣ ਵਾਲੇ ਟਾਈਮ ਦੇ ਵਿੱਚ ਵੋਟਾਂ ਤੇ ਫਿਰ ਪੰਜਾਬ 'ਚ ਵੀ ਪੈਣੀਆਂ ਨੇ, ਪੰਜਾਬ ਵੀ ਇਸ ਸੂਚੀ 'ਚ ਆ ਸਕਦਾ ਫਿਰ?
ਦੇਖੋ, ਬੰਗਾਲ ਦੇ ਵਿੱਚ ਕੀ ਮਸਲਾ ਹੈ, ਭਾਜਪਾ ਸ਼ਾਇਦ ਮਮਤਾ ਬੈਨਰਜੀ ਨੂੰ ਇਸ ਵਾਰ ਵੀ ਨਾ ਹਰਾ ਸਕੇ, ਕਿਉਂਕਿ ਉੱਥੇ ਗੇਮ ਚੋਂ ਕਾਂਗਰਸੀ ਬਾਹਰ ਹੈ, ਕਾਮਰੇਡ ਬਾਹਰ ਹੋ ਗਏ, ਠੀਕ ਹੈ ਨਾ ਜੀ।
ਹੂੰ ਹੂੰ ਜੀ।
ਸਿੱਧਮ ਸਿੱਧੀ ਗੇਮ ਦੇ ਵਿੱਚ ਮਮਤਾ ਬੈਨਰਜੀ ਨੂੰ ਹਰਾਉਣਾ ਸ਼ਾਇਦ ਇਸ ਵਾਰੀ ਵੀ ਮੁਸ਼ਕਲ ਹੋਏਗਾ ਭਾਜਪਾ ਨੂੰ, ਪਰ ਕਿਉਂਕਿ ਉੱਥੇ ਬੰਗਲਾਦੇਸ਼ੀਆਂ ਦਾ ਰੌਲਾ ਪੈ ਜਾਂਦਾ।
ਹੂੰ ਜੀ।
ਇਹ ਹੁਣ ਬਿਹਾਰ ਮਾਡਲ ਨੂੰ ਜੇ ਚੱਕ ਕੇ ਬੰਗਾਲ 'ਚ ਲੈ ਜਾਂਦੇ ਤੇ ਬੰਗਲਾਦੇਸ਼ੀ ਜੇ ਹੈਗੇ ਆ, ਕਿਉਂਕਿ ਇੱਥੇ ਆਧਾਰ ਕਾਰਡ ਤੇ ਵੋਟ ਕਾਰਡ ਨਹੀਂ ਨਾ ਮੰਨਿਆ ਜਾਣਾ, ਤੁਹਾਨੂੰ ਉਹ ਡਾਕੂਮੈਂਟ ਦੂਜੇ ਲਿਆਉਣੇ ਪੈਣੇ ਆ।
ਹੂੰ ਦੂਜੇ ਲਾਉਣੇ ਪੈਣਗੇ, ਬਿਲਕੁਲ।
ਤਾਂ ਉਹ ਜੇ ਵੋਟਰ ਉਹ, ਕਿਉਂਕਿ ਜਿਹੜਾ ਉਹ ਵੋਟਰ ਹੋਏਗਾ ਉਹ ਉੱਥੇ ਮਮਤਾ ਪੱਖੀ ਹੈ, ਟੀਐਮਸੀ ਪੱਖੀ ਹੈ, ਉੱਥੇ ਯੱਬ ਪੈ ਜਾਏਗਾ।
ਹੂੰ ਜੀ। ਹੂੰ
ਤੇ ਜੇ ਉਹ ਬਿਹਾਰ ਮਾਡਲ ਮਤਲਬ ਕਿ ਬੰਗਾਲ 'ਚ ਕਾਮਯਾਬ ਹੁੰਦਾ ਤੇ ਗਾਂਹ ਫਿਰ ਪੰਜਾਬ ਦਾ ਵੀ ਇਲੈਕਸ਼ਨ ਆ ਜਾਏਗਾ ਨਾ, ਤਾਂ ਹੋ ਸਕਦਾ ਕਿ ਇੱਥੇ ਵੀ ਵੈਰੀਫਿਕੇਸ਼ਨ ਇਸ ਤਰ੍ਹਾਂ ਦੀ ਕਰਾ ਲਈ ਜਾਵੇ, ਪਰ ਇੱਥੇ ਕੋਈ ਜ਼ਿਆਦਾ ਨਹੀਂ, ਇੱਥੇ ਤੇ ਉਲਟਾ ਸ਼ਾਇਦ ਭਾਜਪਾ ਨੂੰ ਨੁਕਸਾਨ ਹੋ ਜਾਵੇ।
ਆ ਜਾਏਗਾ, ਬਿਲਕੁਲ। ਹੂੰ
ਤਾਂ ਮਤਲਬ ਕਿ ਇਹ ਮਾਡਲ ਹੈਗੇ ਨੇ ਇਸ ਤਰ੍ਹਾਂ ਦੇ ਜਿਹੜੇ ਅੱਗੇ ਵਧਾਏ ਜਾ ਸਕਦੇ, ਕਿਉਂਕਿ ਅੱਜ ਜਿਹੜੇ ਮੋਦੀ ਸਾਹਿਬ ਦੀ ਟੀਮ ਦੇ ਅਹਿਮ ਮੈਂਬਰ ਨੇ, ਮੈਂ ਉਹਨਾਂ ਨੂੰ ਇਹਨਾਂ ਦੀ ਟੀਮ ਦਾ ਮੈਂਬਰ ਹੀ ਕਹਿ ਰਿਹਾ, ਗਿਆਨੇਸ਼ ਜੀ, ਜਿਹੜੇ ਚੋਣ ਕਮਿਸ਼ਨਰ ਨੇ ਇੰਡੀਆ ਦੇ, ਉਹ ਇਹਨਾਂ ਦੀ ਟੀਮ ਦੇ ਨੇ।
ਜੀ ਜੀ। ਹੂੰ ਜੀ। ਮੈਂਬਰ ਨੇ ਜੀ।
ਹਾਂਜੀ, ਜਿਵੇਂ ਆਹ ਰੰਗਲਾ ਪੰਜਾਬ ਟੀਮ ਚੱਲ ਰਹੀ ਹੈ, ਤੇ ਇਹਨਾਂ ਦੇ ਵੀ ਤੇ ਟੀਮ ਮੈਂਬਰ ਤੁਹਾਨੂੰ ਪਤਾ ਹੀ, ਕੋਈ ਯੂਪੀ ਸੇ ਕੋਈ ਬਿਹਾਰ ਸੇ ਹੈ, ਆਏ ਹੈ ਹਮ ਦਿੱਲੀ ਦਰਬਾਰ ਸੇ।
ਹੂੰ ਹੂੰ ਹੂੰ। ਹਾਂਜੀ ਹਾਂਜੀ। ਹੂੰ ਹੂੰ
ਤਾਂ ਮਤਲਬ ਕਿ ਇਹ ਹਿਸਾਬ ਕਿਤਾਬ ਚੱਲਦਾ ਕਿ ਬਈ ਉਹ ਤੇ ਕਹਿ ਚੁੱਕੇ ਨੇ, ਅੱਜ ਉਹਨਾਂ ਨੇ ਐਲਾਨੀਆ ਕਿਹਾ, ਅੱਜ ਦੇ ਅਖਬਾਰ ਪੜ੍ਹ ਕੇ ਦੇਖ ਲਓ, ਦੈਨਿਕ ਭਾਸਕਰ 'ਚ ਸਟੋਰੀ ਲੱਗੀ ਹੋਈ ਹੈ ਕਿ ਬਈ ਮਤਲਬ ਕਿ ਇੱਕ ਵੀ ਬਾਹਰਲੇ ਬੰਦੇ ਨੂੰ ਅਸੀਂ ਵੋਟਰ ਦੇ ਤੌਰ ਤੇ ਰਹਿਣ ਨਹੀਂ ਦੇਣਾ।
ਜੀ। ਹੂੰ ਹੂੰ ਹੂੰ। ਲਓ, ਇਹ ਤੇ ਕਲੀਅਰ ਹੈ ਫਿਰ ਹੁਣ, ਕਲੀਅਰ ਹੀ ਕਲੀਅਰ ਹੈ ਜੀ।
ਮਤਲਬ ਕਲੀਅਰ ਹੈ ਕਿ ਹਰੇਕ ਸਟੇਟ ਦੇ ਵਿੱਚ ਛਾਨਣਾ ਲੱਗ ਸਕਦਾ ਜਾਂ ਸਿਲੈਕਟਿਵਲੀ ਤੇ ਉਹ ਕਰ ਸਕਦੇ ਨੇ ਜੀ।
ਹੂੰ ਹੂੰ। ਜੀ ਜੀ, ਬਿਲਕੁਲ ਬਿਲਕੁਲ। ਖੈਰ, ਨਾਗਰਿਕਤਾ ਸਾਬਤ ਕਰਨੀ ਕਹਿੰਦੇ ਚੋਣ ਕਮਿਸ਼ਨ ਦਾ ਕੰਮ ਨਹੀਂ, ਇਹ ਹੋਮ ਮਿਨਿਸਟਰੀ ਦਾ ਕੰਮ ਹੈ, ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਨੇ। ਪਰ ਭਾਈ ਜਿੱਥੇ ਹੋਮ ਮਿਨਿਸਟਰੀ ਵੀ ਸਾਰੀ ਇੱਕ ਪਾਸੇ ਤੇ ਚੋਣ ਕਮਿਸ਼ਨ ਵੀ ਇੱਕ ਪਾਸੇ, ਫਿਰ ਉੱਥੇ ਕੀ ਕੀਤਾ ਜਾ ਸਕਦਾ ਹੈ? ਖੈਰ ਚਲੋ, ਆਪਾਂ ਗੱਲਾਂ ਕਰਦੇ ਕਰਦੇ ਬਿਹਾਰ ਤੇ ਬੰਗਾਲ ਵਾਲੇ ਪਾਸੇ ਜਾਏ।
ਇੱਕ ਹੋਰ, ਹਾਂਜੀ, ਸੰਤ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਪੋਤਰੇ ਕੰਵਰ ਚੜ੍ਹਤ ਸਿੰਘ ਵੱਲੋਂ ਤਰਨਤਾਰਨ ਹਲਕੇ ਤੋਂ ਚੋਣ ਲੜਨ ਦੇ ਚਰਚਿਆਂ ਨੇ ਹਲਕੇ 'ਚ ਮਚਾਈ ਹਲਚਲ।
ਜੀ।
ਲਓ ਜੀ, ਇੱਕ ਕਟਿੰਗ ਭੇਜ ਦਿੱਤੀ ਮੇਰੇ ਦੋਸਤ ਨੇ ਉਸ ਏਰੀਏ 'ਚੋਂ।
ਹੂੰ
ਤੇ ਇਹ ਵੀ ਹੁਣ ਕਹਿ ਲਓ ਕਿ ਭਾਈ ਮਾਮਲਾ ਜਿਹੜਾ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਬੀਬੀ ਖਾਲੜਾ ਤੇ ਤਾਂ ਭਾਵੇਂ ਸਹਿਮਤੀ ਬਣ ਜਾਂਦੀ, ਕੁਛ ਹੱਦ ਤੱਕ ਆਪਾਂ ਇੱਕ ਉਮੀਦ ਕਰ ਸਕਦੇ ਸੀ, ਪਰ ਹੁਣ ਮਾਮਲਾ ਜਿਹੜਾ ਜਿਵੇਂ ਮੈਂ ਕਿਹਾ ਸੀਗਾ ਕਿ ਜੇ ਇਸ ਤਰ੍ਹਾਂ ਦਾ ਚਿਹਰਾ ਆ ਜਾਂਦਾ ਹੈ, ਅਕਾਲੀ ਦਲ ਉੱਥੇ ਇੱਕ ਮੂਵ ਕਰ ਜਾਂਦਾ ਹੈ, ਥੋੜ੍ਹਾ ਜਿਹਾ ਖੇਡ ਜਾਂਦਾ ਹੈ ਕਿ ਸਪੋਰਟਿਵ ਰੋਲ 'ਚ ਆ ਗਿਆ, ਜਿਵੇਂ ਅੱਗੇ ਰੌਲਾ ਪਿਆ ਸੀ ਕਿ ਇੱਥੋਂ ਹੀ ਤੇ ਵਿਗਾੜ ਪੈ ਗਿਆ, ਅੰਮ੍ਰਿਤਪਾਲ ਸਿੰਘ ਨੂੰ ਸਪੋਰਟ ਕਰੀਏ ਕਿ ਆਪਦਾ ਉਮੀਦਵਾਰ ਉਤਾਰੀਏ।
ਜੀ। ਹੂੰ ਜੀ। ਹੂੰ ਹੂੰ। ਜੀ ਬਿਲਕੁਲ, ਰੌਲਾ ਬਹੁਤ ਪਿਆ ਸੀ ਇਸ ਚੀਜ਼ ਦਾ।
ਜੇ ਐਤਕੀ ਉਹਨਾਂ ਨੇ ਇਹੋ ਜਿਹਾ ਕੋਈ ਡਿਸੀਜਨ ਲਿਆ ਤਾਂ ਉਹ ਰੌਚਕ ਬਣ ਸਕਦਾ। ਮੈਂ ਇਸ ਕਰਕੇ ਵਿੱਚ ਐਡ ਆਨ ਕਰ ਦਿੱਤਾ ਕਿਉਂਕਿ ਇਹ ਤਰਨਤਾਰਨ ਸੀਟ ਜਿਹੜੀ ਹੈ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਬਹੁਤ ਚਰਚਿਤ ਹੋਏਗੀ, ਲੜਾਈ ਇਹਦੀ ਕਾਫੀ ਅਹਿਮ ਆ।
ਹੂੰ। ਜੀ। ਹੂੰ।
ਤੁਸੀਂ ਕੋਈ ਕਮੈਂਟ ਲਿਆ ਸੀਗਾ ਜਾਂ ਕੋਈ ਜਵਾਬ ਲੈਣਾ ਤੇ ਮੈਂ ਹਾਜ਼ਰ ਹਾਂ ਜੀ।
ਨਹੀਂ, ਉਹ ਆਪਣੇ।